ਮੈਂ ਰਾਜਨੀਤੀ 'ਚ, ਓਪਨ ਰਾਜਨੀਤੀ 'ਚ ਤਾਂ ਨਹੀਂ ਹੈਗੀ, ਪਰ ਇੱਕ ਗੱਲ ਦੀ ਗਾਰੰਟੀ ਦਿੰਨੀ ਆ, ਜੇ ਰਵਨੀਤ ਬਿੱਟੂ ਪਬਲਿਕ ਇਸ ਤੋਂ ਚੁਣ ਕੇ ਉਹਨੂੰ ਲੁਧਿਆਣੇ ਤੋਂ ਭੇਜਦੀ ਏ ਔਰ ਉਹਨੂੰ ਬੜਾ ਸਟਰੋਂਗ ਉੱਥੇ ਉਹ ਭਾਰਤ ਸਰਕਾਰ ਵਿੱਚ ਉਹਦਾ ਰੋਲ ਰਹਿਣ ਵਾਲਾ ਹੈ, ਤੇ ਮੇਰਾ ਵੀ ਅਗਲਾ ਰਾਜਨੀਤਿਕ ਕੈਰੀਅਰ ਲੁਧਿਆਣੇ ਤੋਂ ਹੀ ਸ਼ੁਰੂ ਹੋਏਗਾ। ਇਹ ਡਿਸਾਈਡ ਕੀਤਾ ਕਿ ਰਵਨੀਤ ਬਿੱਟੂ ਦੀ ਮੈਂ ਬਾਂਹ ਬਣ ਕੇ ਆਪਣੇ ਵੀਰ ਨਾਲ ਟੁਰਾਂਗੀ। He is the one. Already ਉਹਨੇ ਦੋ ਮੁੱਦੇ ਚੁੱਕੇ ਹੋਏ ਨੇ, ਦੋ ਬਿੱਲ ਪਾਸ ਹੋਣ ਵਾਲੇ ਨੇ। ਤੇ 2020 ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਮੈਨੂੰ ਇੱਕ ਕਾਲ ਸੀ, ਜੋ ਰਵਨੀਤ ਬਿੱਟੂ ਦੇ ਮਾਧਿਅਮ ਨਾਲ ਸੀ। ਇਹਨੇ ਮੈਨੂੰ ਕਿਹਾ, ਪੀਐਮ ਮਿਲਣਾ ਚਾਹੁੰਦੇ ਨੇ ਤੁਹਾਨੂੰ ਤੇ ਤੁਸੀਂ ਚੱਲੋ। ਤੇ ਰਵਨੀਤ ਬਿੱਟੂ ਉਦੋਂ ਮਾਧਿਅਮ ਸੀ। ਮੈਂ ਤੇ ਆਪਣੀ 50%, 50% ਜਿਹੜੀਆਂ ਔਰਤਾਂ ਨੇ, ਮੈਨੂੰ ਪਤਾ ਹੈ ਰਵਨੀਤ ਬਿੱਟੂ ਨੇ ਕੋਵਿਡ ਵਿੱਚ ਮੇਰਾ ਕਿੰਨਾ ਸਾਥ ਦਿੱਤਾ। ਕੋਵਿਡ ਵਿੱਚ ਉਹਨੇ ਮੇਰੀ ਤਿੰਨ ਰੈਲੀਆਂ, ਤਿੰਨ ਰੈਲੀਆਂ ਨਹੀਂ ਕਰਾਈਆਂ, ਇੱਕ ਅਜਨਾਲਾ 'ਚ ਇੱਕ ਮਾਂ ਨੂੰ ਬੱਚਾ ਦਵਾਇਆ, ਇੱਕ ਮੈਨੂੰ ਗੁਰਦਾਸਪੁਰ ਲੈ ਕੇ ਗਿਆ, ਇੱਕ ਜਲੰਧਰ ਵਿੱਚ ਬੁੱਢੀ ਮਾਂ ਜਿਹੜੀ ਸੜਕ ਤੇ ਪਰਾਂਠੇ ਬਣਾ ਰਹੀ ਸੀ। ਇਹ ਤਿੰਨਾਂ ਤੱਕ ਰਵਨੀਤ ਬਿੱਟੂ ਨੂੰ ਕ੍ਰੈਡਿਟ ਜਾਂਦਾ। ਫਿਰ ਜਲੰਧਰ ਵਿੱਚ ਇੱਕ ਏਡਸ ਪੀੜਿਤ ਹੈਗੀ ਸੀ, ਉਹਨੂੰ ਦਵਾਈ ਭੇਜਣੀ ਸੀ ਤੇ ਮੈਂ ਰਵਨੀਤ ਬਿੱਟੂ ਨੂੰ ਉਹ ਵੀ ਕੰਟੈਕਟ ਕੀਤਾ, ਤੇ ਉਹ ਮਾਧਿਅਮ ਰਿਹਾ ਬੜੇ ਸਾਰੇ ਕੇਸਾਂ ਵਿੱਚ।
ਲੁਧਿਆਣਾ ਦੇ ਵਿੱਚ ਚੋਣ ਪ੍ਰਚਾਰ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ ਤੇ ਹੁਣ ਲੁਧਿਆਣੇ ਦੀ ਸੀਟ ਤੇ Manisha Gulati ਹੋਰੀ ਵੀ ਆਏ ਨੇ ਰਵਨੀਤ ਬਿੱਟੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਵਾਸਤੇ। ਸਾਡੇ ਨਾਲ Manisha Gulati ਜੀ ਮੌਜੂਦ ਨੇ। ਮੈਮ, ਲੁਧਿਆਣੇ ਦੀ ਹੁਣ ਸਿਆਸਤ ਦੇ ਵਿੱਚ ਤੁਸੀਂ ਉਤਰੇ ਹੋ ਰਵਨੀਤ ਬਿੱਟੂ ਦੇ ਹੱਕ 'ਚ ਪ੍ਰਚਾਰ ਕਰਨ ਦੇ ਲਈ, ਕਿਸ ਤਰ੍ਹਾਂ ਮਾਹੌਲ ਦੇਖਦੇ ਹੋ ਲੁਧਿਆਣੇ ਦਾ?
ਮੈਂ ਤੇ ਆਪਣੀ 50%, 50% ਜਿਹੜੀਆਂ ਔਰਤਾਂ ਨੇ, ਮੈਨੂੰ ਪਤਾ ਹੈ ਰਵਨੀਤ ਬਿੱਟੂ ਨੇ ਕੋਵਿਡ ਵਿੱਚ ਮੇਰਾ ਕਿੰਨਾ ਸਾਥ ਦਿੱਤਾ। ਕੋਵਿਡ ਵਿੱਚ ਉਹਨੇ ਮੇਰੀ ਤਿੰਨ ਰੈਲੀਆਂ, ਤਿੰਨ ਰੈਲੀਆਂ ਨਹੀਂ ਕਰਾਈਆਂ, ਇੱਕ ਅਜਨਾਲਾ 'ਚ ਇੱਕ ਮਾਂ ਨੂੰ ਬੱਚਾ ਦਵਾਇਆ, ਇੱਕ ਮੈਨੂੰ ਗੁਰਦਾਸਪੁਰ ਲੈ ਕੇ ਗਿਆ, ਇੱਕ ਜਲੰਧਰ ਵਿੱਚ ਬੁੱਢੀ ਮਾਂ ਜਿਹੜੀ ਸੜਕ ਤੇ ਪਰਾਂਠੇ ਬਣਾ ਰਹੀ ਸੀ। ਇਹ ਤਿੰਨਾਂ ਤੱਕ ਰਵਨੀਤ ਬਿੱਟੂ ਨੂੰ ਕ੍ਰੈਡਿਟ ਜਾਂਦਾ। ਫਿਰ ਜਲੰਧਰ ਵਿੱਚ ਇੱਕ ਏਡਸ ਪੀੜਿਤ ਹੈਗੀ ਸੀ, ਉਹਨੂੰ ਦਵਾਈ ਭੇਜਣੀ ਸੀ ਤੇ ਮੈਂ ਰਵਨੀਤ ਬਿੱਟੂ ਨੂੰ ਉਹ ਵੀ ਕੰਟੈਕਟ ਕੀਤਾ, ਤੇ ਉਹ ਮਾਧਿਅਮ ਰਿਹਾ ਬੜੇ ਸਾਰੇ ਕੇਸਾਂ ਵਿੱਚ। ਤੇ ਮੇਰਾ 17 ਸੈਕਟਰ ਵਿੱਚ ਆਫਿਸ ਸੀ, 80 ਸੀੜੀਆਂ ਚੱਲ ਕੇ ਮੇਰੇ ਕੋਲ ਦੋ ਵਾਰੀ ਆਇਆ ਰਵਨੀਤ ਬਿੱਟੂ ਕੇਸਾਂ ਦੇ ਸਿਲਸਿਲੇ 'ਚ ਹੀ। ਉਹਦਾ ਬੜਾ ਸਪੋਰਟ ਰਿਹਾ। ਮੈਂ ਰਾਜਨੀਤੀ 'ਚ, ਓਪਨ ਰਾਜਨੀਤੀ 'ਚ ਤਾਂ ਨਹੀਂ ਹੈਗੀ, ਪਰ ਇੱਕ ਗੱਲ ਦੀ ਗਾਰੰਟੀ ਦਿੰਨੀ ਆ, ਜੇ ਰਵਨੀਤ ਬਿੱਟੂ ਪਬਲਿਕ ਇਸ ਤੋਂ ਚੁਣ ਕੇ ਉਹਨੂੰ ਲੁਧਿਆਣੇ ਤੋਂ ਭੇਜਦੀ ਏ ਔਰ ਉਹਨੂੰ ਬੜਾ ਸਟਰੋਂਗ ਉੱਥੇ ਉਹ ਭਾਰਤ ਸਰਕਾਰ ਵਿੱਚ ਉਹਦਾ ਰੋਲ ਰਹਿਣ ਵਾਲਾ ਹੈ, ਤੇ ਮੇਰਾ ਵੀ ਅਗਲਾ ਰਾਜਨੀਤਿਕ ਕੈਰੀਅਰ ਲੁਧਿਆਣੇ ਤੋਂ ਹੀ ਸ਼ੁਰੂ ਹੋਏਗਾ।
ਰਵਨੀਤ ਬਿੱਟੂ ਦਾ ਤੁਹਾਡੀ ਕੀ ਰੋਲ ਆ? ਤੁਸੀਂ ਕਹਿ ਰਹੇ ਹੋ ਕਿ ਬਹੁਤ ਵਾਰੀ ਤੁਸੀਂ ਉਹਨਾਂ ਦੇ ਨਾਲ ਸੰਪਰਕ 'ਚ ਆਏ, ਸ਼ੁਰੂਆਤ ਕਿੱਥੋਂ ਹੋਈ ਸੀ, ਕਿਸ ਤਰ੍ਹਾਂ ਤੁਹਾਡਾ ਸੰਪਰਕ ਬਣਿਆ ਤੇ ਕੀ ਰੋਲ ਰਿਹਾ ਤੁਹਾਡੇ ਰਾਜਨੀਤਿਕ ਕਰੀਅਰ ਦੇ ਵਿੱਚ ਵੀ ਜਾਂ ਜੋ ਮਹਿਲਾ ਕਮਿਸ਼ਨ ਦਾ ਚੇਅਰਪਰਸਨ ਦੇ ਤੌਰ ਤੇ ਕੀ ਰੋਲ ਰਿਹਾ ਰਵਨੀਤ ਬਿੱਟੂ?
ਦੇਖੋ, ਰਵਨੀਤ ਬਿੱਟੂ ਨਾਲ ਮੇਰਾ ਕੋਈ ਜ਼ਿਆਦਾ ਡਾਇਰੈਕਟ ਇੰਟਰੈਕਸ਼ਨ ਨਹੀਂ ਸੀ, ਕਿਉਂਕਿ ਮੈਂ ਅੰਮ੍ਰਿਤਸਰ ਤੋਂ ਆ, ਫਿਰ ਚੰਡੀਗੜ੍ਹ ਵਿੱਚ ਰਹਿਣ ਲੱਗ ਗਈ। ਤੇ 2020 ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਮੈਨੂੰ ਇੱਕ ਕਾਲ ਸੀ, ਜੋ ਰਵਨੀਤ ਬਿੱਟੂ ਦੇ ਮਾਧਿਅਮ ਨਾਲ ਸੀ। ਇਹਨੇ ਮੈਨੂੰ ਕਿਹਾ, ਪੀਐਮ ਮਿਲਣਾ ਚਾਹੁੰਦੇ ਨੇ ਤੁਹਾਨੂੰ ਤੇ ਤੁਸੀਂ ਚੱਲੋ। ਤੇ ਰਵਨੀਤ ਬਿੱਟੂ ਉਦੋਂ ਮਾਧਿਅਮ ਸੀ। ਫਿਰ ਉਸ ਤੋਂ ਬਾਅਦ ਜੋ ਸ਼ੁਰੂ ਹੋਇਆ, ਕਮਿਸ਼ਨ ਦਾ ਸਾਡਾ ਮੇਰੇ ਆਫਿਸ ਦੀ ਪ੍ਰੋਬਲਮ ਸੀ, ਰਵਨੀਤ ਬਿੱਟੂ ਨੇ ਬਹੁਤ ਹੈਲਪ ਕੀਤੀ। ਮਹਾਰਾਣੀ ਪਰਨੀਤ ਕੌਰ ਤੇ ਸਨ, ਪਰ ਐਗਜ਼ੀਕਿਊਸ਼ਨ ਜਿਹੜਾ ਬਹੁਤ ਸਾਰੇ ਕੰਪਲੇਂਟ, ਮੈਨੂੰ ਕਿਤੋਂ ਵੀ ਕੰਪਲੇਂਟ, ਪੋਲੀਟੀਸ਼ੀਅਨਸ ਤੰਗ ਕਰਦੇ ਸੀ, ਬੋਦਰ ਕਰਦੇ ਸੀ, ਤਾਂ ਹੀ is the one ਜਿਹੜਾ ਮੈਨੂੰ ਸਪੋਰਟ ਕਰਦਾ ਸੀ। ਰਵਨੀਤ ਬਿੱਟੂ 'ਚ ਇੱਕ ਖਾਸੀਅਤ ਹੈ, ਉਹਨੇ ਅੱਜ ਵੀ ਉਹ ਐਗਰੀ ਨਹੀਂ ਕਰ ਰਿਹਾ ਕਿ ਮੈਂ ਲੁਧਿਆਣੇ ਆਵਾਂ। ਕੋਵਿਡ ਦੇ ਦਰਮਿਆਨ ਉਹਨੇ ਜਿਹੜਾ ਕੰਮ ਕੀਤਾ ਹੈ, ਉਹ ਨਹੀਂ ਚਾਹੁੰਦਾ ਕਿ, ਉਹ ਕਹਿੰਦਾ ਹੈ, ਮੈਂ ਆਪਣੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਿਰ ਜਾਣ ਕੇ ਕੋਵਿਡ ਦੇ ਦਰਮਿਆਨ ਕਿ ਔਰਤਾਂ ਨੂੰ ਜੱਜ ਕੀਤਾ ਜਾਂਦਾ ਹੈ ਤੇ ਤੁਸੀਂ ਮੇਰੇ ਬਾਰੇ 'ਚ ਇੰਨਾ ਕੁਝ, ਮੈਂ ਨਹੀਂ ਚਾਹੁੰਦਾ ਮੇਰੀ ਵਜ੍ਹਾ ਨਾਲ ਤੁਹਾਨੂੰ ਕੋਈ ਮੁਸ਼ਕਿਲ ਹੋਵੇ। ਉਹਦਾ ਇੰਨਾ ਬੜੱਪਨ ਦੇਖ ਕੇ ਤੇ ਸਾਡੀ ਵੂਮਨਸ ਟੀਮ ਨੂੰ ਕੌਣ ਬੋਲੇਗਾ? She is the one. ਇਹ ਬਹੁਤ ਸਟਰੋਂਗ ਲੇਡੀ ਨੇ, ਡਿਸਟ੍ਰਿਕਟ ਦੀ ਕਮਾਂਡ ਸੰਭਾਲ ਕੇ ਬੈਠੇ ਹੋਏ ਨੇ, ਇਹ ਟੀਮ ਹੈ ਸਾਰੀ। ਤੇ ਫਿਰ ਇਸ ਕਰਕੇ ਮੈਂ ਇਹ ਡਿਸਾਈਡ ਕੀਤਾ ਕਿ ਰਵਨੀਤ ਬਿੱਟੂ ਦੀ ਮੈਂ ਬਾਂਹ ਬਣ ਕੇ ਆਪਣੇ ਵੀਰ ਨਾਲ ਟੁਰਾਂਗੀ ਔਰ ਮੈਨੂੰ ਪੂਰੀ ਉਮੀਦ ਹੈ ਕਿ ਉਹ ਬਹੁਤ ਵੱਡੇ ਬਹੁਮਤ ਨਾਲ ਇੱਥੋਂ ਚੁਣ ਕੇ ਭਾਰਤ ਸਰਕਾਰ ਵਿੱਚ ਆਏ।
ਚਾਹੇ ਹਜੇ ਤੁਸੀਂ ਚੇਅਰਪਰਸਨ ਹੁਣ ਨਹੀਂ ਹੈਗੇ ਵੂਮਨ ਕਮਿਸ਼ਨ ਦੇ, ਪਰ ਔਰਤਾਂ ਹਜੇ ਵੀ ਬਹੁਤ ਤੁਹਾਨੂੰ ਮੰਨਦੀਆਂ, ਜੋ ਤੁਸੀਂ ਚੇਅਰਪਰਸਨ ਰਹਿ ਕੇ ਕੰਮ ਕੀਤੇ, ਔਰਤਾਂ ਦੇ ਮਸਲੇ ਸੁਲਝਾਏ। ਹੁਣ ਜਦੋਂ ਚੋਣ ਪ੍ਰਚਾਰ ਚ ਉਤਰੋਗੇ ਰਵਨੀਤ ਬਿੱਟੂ ਦੇ ਹੱਕ 'ਚ, ਮੈਨੂੰ ਲੱਗਦਾ ਔਰਤਾਂ ਤੁਹਾਨੂੰ ਗਲ ਨਾਲ ਲਾਉਣਗੀਆਂ।
ਦੇਖੋ, ਮੈਨੂੰ ਇਹ ਫਰਕ ਨਹੀਂ ਪੈਂਦਾ ਕਿ ਔਰਤ ਔਰਤ ਨੂੰ ਗਲ ਲਾਂਦੀ ਕਿ ਨਹੀਂ ਲਾਂਦੀ, ਮੈਂ ਹਮੇਸ਼ਾ ਲਾਂਦੀ ਰਹਾਂਗੀ। ਮੈਨੂੰ ਕੋਈ ਨੈਗੇਟਿਵ ਵੀ ਬੋਲਦਾ ਹੈ ਨਾ, ਤਾਂ ਮੈਂ ਗਲੇ ਹੀ ਲਾਂਦੀ ਹਾਂ, ਕਿਉਂਕਿ ਮੈਂ ਮਾਤਾ ਰਾਣੀ ਦੀ ਬਹੁਤ ਵੱਡੀ ਭਗਤ ਹਾਂ। ਕੋਈ ਤੇ ਮਾਧਿਅਮ ਬਣਦਾ ਹੈ, ਅਸੀਂ ਸਾਰਾ ਇੱਕ ਸਫ਼ਰ ਤੇ ਆ। ਮੈਂ ਥੋੜੀ ਜਿਹੀ ਸਪਿਰਚੁਅਲ ਜ਼ਿਆਦਾ ਵਾਂ ਤੇ ਮੈਨੂੰ ਇਸ ਚੀਜ਼ ਨਾਲ ਫਰਕ ਨਹੀਂ ਪੈਂਦਾ। ਇਹ ਦੇਖੋ ਨਾ ਇਹਨਾਂ ਦਾ ਬੜੱਪਨ, ਇਹਨਾਂ ਦਾ ਪਿਆਰ, ਇਹ ਇੰਨੀ ਵੱਡੀਆਂ ਵੱਡੀਆਂ ਗੱਲਾਂ ਬੋਲ ਜਾਂਦੇ ਨੇ, ਸ਼ਾਇਦ ਉਹ ਮੈਂ ਡਿਜ਼ਰਵ ਵੀ ਨਹੀਂ ਕਰਦੀ ਹੋਵਾਂਗੀ।
ਕਹਿੰਦੇ ਕੋਈ ਜਿਹੜੇ ਮੁੱਦੇ ਸੁਲਝਾਣੇ ਹੁੰਦੇ ਨੇ, ਕਈ ਵਾਰੀ ਪੋਲੀਟੀਸ਼ੀਅਨਸ ਦੀ ਲੋੜ ਲੈਣੀ ਪੈਂਦੀ ਹੈ। ਹੁਣ ਰਵਨੀਤ ਬਿੱਟੂ ਦੇ ਨਾਲ ਤੁਸੀਂ ਮਹਿਲਾਵਾਂ ਦਾ ਕਿਹੜਾ ਮੁੱਦਾ ਐਸਾ ਚੱਕੋਗੇ ਜਿਹੜਾ ਪ੍ਰਧਾਨ ਮੰਤਰੀ ਤੱਕ ਪਹੁੰਚਾਓਗੇ, ਜਿਹੜਾ ਲੋਕਲ ਲੈਵਲ ਤੇ ਮਹਿਲਾਵਾਂ ਨੂੰ ਫਾਇਦਾ ਪਹੁੰਚਾਏਗਾ?
ਦੇਖੋ, he is the one already ਉਹਨੇ ਦੋ ਮੁੱਦੇ ਚੁੱਕੇ ਹੋਏ ਨੇ, ਦੋ ਬਿੱਲ ਪਾਸ ਹੋਣ ਵਾਲੇ ਨੇ। ਉਹਦੀ ਇਲੈਕਸ਼ਨ ਕੋਡ ਕੂਡ ਲੱਗ ਗਿਆ, ਆਲਰੇਡੀ ਬਹੁਤ ਕੰਮ ਕਰ ਰਿਹਾ ਹੈ ਤੇ ਸਾਰਾ ਪਬਲਿਕ ਦੇ ਅੱਗੇ ਆਏਗਾ ਤੇ ਮੈਨੂੰ ਉਮੀਦ ਹੈ ਕਿ ਪੰਜਾਬ ਦੀ ਫੀਮੇਲ ਵੋਟ ਉਹਦੇ ਸਪੋਰਟ ਵਿੱਚ ਅੱਗੇ ਆਏਗੀ, ਪੂਰੀ ਉਮੀਦ ਹੈ।
ਮੈਮ, ਕੀ ਲੱਗਦਾ ਹੈ ਬੀਜੇਪੀ ਦੇ ਹੁਣ ਮਨੀਸ਼ਾ ਗੁਲਾਟੀ ਦੇ ਆਉਣ ਨਾਲ ਲੁਧਿਆਣੇ ਦੇ ਵਿੱਚ ਕੀ ਅਸਰ ਪਏਗਾ ਕੰਪੇਨਿੰਗ ਤੇ?
ਅਸਰ ਮਨੀਸ਼ਾ ਗੁਲਾਟੀ ਜੀ ਦਾ ਡੈਫੀਨੇਟਲੀ ਪਏਗਾ, ਕਿਉਂਕਿ ਇੱਕ ਮੋਰਲ ਬੂਸਟਰ ਹੈ। ਜੋ ਅੱਜ ਰੋਡ ਸ਼ੋਅ ਹੋਣ ਜਾ ਰਿਹਾ ਮਹਿਲਾਵਾਂ ਦਾ, ਉਹਨਾਂ ਨੂੰ ਐਨਰਜੀ ਬਹੁਤ ਜ਼ਿਆਦਾ ਮਿਲੇਗੀ ਔਰ ਆਲਰੇਡੀ ਜਿਹੜੀ ਮਹਿਲਾਵਾਂ ਇੰਨਾ ਕੰਮ ਕਰ ਰਹੀਆਂ, ਸ਼ਾਇਦ ਇਹਨਾਂ ਨੂੰ ਮਿਲਣ ਤੋਂ ਬਾਅਦ ਹੋਰ ਜ਼ਿਆਦਾ ਅੱਗੇ ਹੋ ਕੇ ਪ੍ਰਚਾਰ ਦਾ ਕੰਮ ਕਰਨ।
ਕਿਉਂਕਿ ਇਹਨਾਂ ਦਾ ਇੱਕ ਇਮੇਜ ਬਣੀ ਹੋਈ ਹੈ ਕਿ ਜੇਕਰ ਕਿਸੇ ਨੂੰ ਇਨਸਾਫ ਚਾਹੀਦਾ ਹੈ, ਕਿਸੇ ਔਰਤ ਨਾਲ ਧੱਕਾ ਹੋ ਰਿਹਾ, ਤਾਂ ਮਨੀਸ਼ਾ ਗੁਲਾਟੀ ਕੋਲ ਜਾਓ। ਲੱਗਦਾ ਔਰਤਾਂ ਦੇ ਨਾਲ ਅਜੇ ਇਫੈਕਟ ਪਏਗਾ, ਉਹ ਔਰਤਾਂ ਦੇ ਇੱਕ ਇੰਪ੍ਰੈਸ਼ਨ ਜਾਏਗਾ ਉਹਨਾਂ ਤੇ?
ਜਦ ਉਹਨਾਂ ਨੂੰ ਪਤਾ ਹੈ ਇੱਕ ਔਰਤ ਔਰਤ ਨਾਲ ਖੜੀ ਹੈ ਔਰ ਉਹਨਾਂ ਦੇ ਬੈਕਿੰਗ ਤੇ ਰਵਨੀਤ ਬਿੱਟੂ ਜੀ ਹੈਗੇ, ਕੋਈ ਪ੍ਰੋਬਲਮ ਆ ਹੀ ਨਹੀਂ ਸਕਦੀ, ਤੇ ਫਿਰ ਕਿਉਂ ਨਹੀਂ ਖੜੀਆਂ ਹੋਣਗੀਆਂ?
ਬਹੁਤ ਧੰਨਵਾਦ ਜੀ। ਤਾਂ ਇਹ ਮਨੀਸ਼ਾ ਗੁਲਾਟੀ ਲੁਧਿਆਣੇ ਦੀ ਸਿਆਸਤ ਦੇ ਵਿੱਚ ਉਤਰ ਗਏ ਨੇ, ਚੋਣ ਮੈਦਾਨ ਦੇ ਵਿੱਚ ਪ੍ਰਚਾਰ ਕਰਨ ਦੇ ਵਾਸਤੇ ਹੁਣ ਉਤਰ ਚੁੱਕੇ ਨੇ। ਤਾਂ ਹੁਣ ਰਵਨੀਤ ਬਿੱਟੂ ਨੂੰ ਕਿੰਨਾ ਕੁ ਫਾਇਦਾ ਮਿਲੇਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਮੇਰੇ ਅਪਡੇਟਸ ਨਾਲ ਜੁੜੋ। ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਭੱਲਾ, Rozana Spokesman, Ludhiana.